ਤੇ ਸਰ, ਉਹ ਕੁੜੀ ਕਹਿੰਦੀ ਵੀ ਸੀ, ਮੈਨੂੰ ਦੱਸਦੀ ਸੀ ਫੋਨ ਕਰਕੇ ਵੀ ਮੇਰੇ ਨਾਲ ਚਾਚਾ ਆਂਹਦਾ ਮੇਰੇ ਨਾਲ ਰਿਲੇਸ਼ਨ ਬਣਾ, ਰਿਲੇਸ਼ਨ ਬਣਾ। ਸਰ, ਮੈਨੂੰ ਫੋਨ ਕਰਕੇ ਦੱਸਦੀ ਸੀ ਵਿਚਾਰੀ।
ਤੇ ਇੱਕ ਗਲਤ ਹਰਕਤਾਂ ਕਰਦੀ ਸੀ ਉਹ ਆਪ। ਉਹ ਅੱਜ ਕੋਲ ਮੇਰੇ ਮੈਸੇਜ, ਆਡੀਓ ਸਭ ਕੁਝ ਮੇਰੇ ਕੋਲ। ਜੇ ਆਖੋ ਤੇ ਮੈਂ ਉਹ ਜੱਗ ਜ਼ਾਹਰ ਕਰ ਦੂੰ।
ਕਿੰਨਾ ਚਿਰ ਪਹਿਲਾਂ ਤੁਸੀਂ ਆਪਣੀ ਬੇਟੀ ਦਾ ਵਿਆਹ ਕੀਤਾ ਸੀ?
5 ਕੁ ਮਹੀਨੇ ਹੋ ਗਏ।
5 ਕੁ ਮਹੀਨੇ।
ਉਹਨੇ ਨਹੀਂ ਫਾਹਾ ਲਿਆ ਸਰ, ਏਦਾਂ ਦੀ ਸਾਡੀ ਧੀ ਨਹੀਂ ਹੈਗੀ।
ਜਹਾਂ ਪੇ ਜਾ ਕੇ ਮੈਂ ਕਮਰਾ ਦੇਖਿਆ ਤੇ ਕਮਰਾ ਵੀ ਐ ਕਲੀਨ, ਪੂਰਾ ਸਾਫ਼ ਸੀਗਾ। ਕੋਈ ਮਤਲਬ ਪੱਖੇ ਦੇ ਉੱਤੇ ਕੋਈ ਵੀ ਮਤਲਬ ਨਿਸ਼ਾਨ ਨਹੀਂ, ਕੱਟਾ ਜਿਵੇਂ ਉਦਾਂ ਹੀ।
5 ਮਹੀਨੇ ਪਹਿਲਾਂ ਜਿਹੜਾ ਉਹਦਾ ਵਿਆਹ ਹੋਇਆ ਸੀ, ਸਹੁਰੇ ਪਰਿਵਾਰ ਵੱਲੋਂ ਜਿਹੜਾ ਉਹਦਾ ਫਾਹਾ ਦੇ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਹੈ।
ਸਰ, ਤੁਹਾਨੂੰ ਇਹੀ ਕਹਿ ਰਹੇ ਆ ਕਿ ਫਾਹਾ ਨਹੀਂ ਉਹਨੇ ਲਿਆ, ਉਹਨਾਂ ਨੇ ਆਪ ਮਾਰੀ ਹੈ।
ਉਹਨਾਂ ਨੇ ਆਪ ਮਾਰਿਆ ਸਰ, ਜਾਂਦਿਆਂ ਨੂੰ ਸਾਡੇ ਗਹਿਣਾ ਵੀ ਲਾਹ ਲਿਆ ਸਾਰਾ।
ਜਿਹੜਾ ਗਹਿਣਾ ਵਾ, ਉਹ ਖੁਦ ਇਹਦੀ ਚਾਚੀ ਨੇ ਇਹਦੇ ਗਲੋਂ ਲੁਹਾਇਆ ਵਾ। ਇਹ ਦਰਬਾਰ ਸਾਹਿਬ ਚੱਲੀ ਹੈ ਤੇ ਉਹਨੇ ਆਖਿਆ ਵੀ ਪਹਿਲਾਂ ਗਹਿਣਾ ਲਾਹ, ਫੇਰ ਤੈਨੂੰ ਮੈਂ ਨਾਲ ਖੜਾਂ।
ਸਰ, ਮੈਂ ਇਹੋ ਕਿਹਾ ਵੀ ਤੂੰ ਸਾਈਡ ਤੇ ਹੋ ਜਾ ਕਰ, ਬਚ ਜਾ, ਬਚ ਜਾ ਸਰ, ਪਰ ਨਹੀਂ ਸਰ, ਹੁਣ ਐਂਡ ਤੇ ਆ ਕੇ ਉਹਨਾਂ ਨੇ ਫੜ ਹੀ ਲਈ ਕੁੜੀ ਸਾਡੀ ਨਾਲ, ਪਤਾ ਨਹੀਂ ਕੀ ਕੁਛ ਕੀਤਾ।
ਬਾਹਾਂ ਤੇ ਸਰ ਲਾਸ਼ਾਂ ਪਈਆਂ ਸੀ ਹੱਥਾਂ ਦੀ, ਲੱਕ 'ਚ ਵੀ ਹੈਗੀਆਂ ਸੀ।
ਔਰ ਜਿਹੜਾ ਉਹ ਲਾਸ਼ਾਂ ਦੀ ਗੱਲ ਕਰਦੇ ਆ, ਉਹ ਲਾਸ਼ਾਂ ਉਹਦੇ ਪਿਓ ਨੇ ਕੁੱਟਿਆ ਹੋਇਆ ਕੁੜੀ ਦੇ ਨੇ, ਔਰ ਮਾਂ ਨੂੰ ਵੀ ਕੁੱਟਿਆ ਹੋਇਆ ਵਾ।
ਆਪ ਮਾਰਤੀ ਉਹਨਾਂ ਨੇ, ਚਾਚੇ ਸਹੁਰੇ ਨੇ ਮਾਰੀ ਆ ਸਰ, ਉਹਦੀ ਇੱਜ਼ਤ ਨੂੰ ਹੱਥ ਪਾਉਂਦਾ ਸੀ।
5 ਮਹੀਨੇ ਵਿਆਹ ਕੀਤੇ ਸੀ, ਹੱਥਾਂ ਦੇ ਵਿੱਚ ਚੂੜਾ ਸੀ ਤੇ ਅੱਜ ਜਿਸ ਘਰ ਦੇ ਵਿੱਚੋਂ ਉਸ ਧੀ ਨੂੰ ਬੜੇ ਚਾਵਾਂ ਦੇ ਨਾਲ ਤੋਰਿਆ ਸੀ, ਅੱਜ ਉਸ ਘਰ ਦੇ ਵਿੱਚ ਜਿਹੜੇ ਕੀਰਨੇ ਪੈ ਰਹੇ ਨੇ।
ਆਪ ਸਾਰੇ ਸੀਗੇ ਜਿਹੜੇ ਉਹ ਹੱਸਦੇ ਪਏ ਸੀ, ਸੋਫਿਆਂ ਤੇ ਬੈਠੇ, ਕੋਈ ਕੁਛ ਨਹੀਂ ਉਹ ਕਹਿੰਦੇ ਪਏ ਜਾਂ ਕੋਈ ਅੱਖਾਂ ਦੇ ਵਿੱਚ ਆਂਸੂ ਨਹੀਂ ਸੀ ਉਹਨਾਂ ਦੇ।
ਤੇ ਉਹਨਾਂ ਨੇ ਸਾਨੂੰ ਵਿਆਹ ਕਹਿੰਦੇ ਨਹੀਂ ਕਰੋ ਹੀ ਕਰੋ, ਸਾਡੇ ਮੁੰਡੇ ਨੇ ਬਾਹਰੋਂ ਆਉਣਾ, ਉਹਨੂੰ ਛੁੱਟੀ ਥੋੜ੍ਹੀ ਮਿਲਣੀ ਹੈ, ਅਸੀਂ ਵਿਆਹ ਹੀ ਕਿਹਾ, ਅਜੇ ਤੇ ਵਰੀਨਾ ਵੀ ਨਹੀਂ ਕਰਾਇਆ।
ਤੇ ਹੁਣ ਇਹ ਥੋੜ੍ਹਾ ਵੀ ਅੱਜ ਉਹਦੀ ਜਾਨ ਚਲੇ ਗਈ ਆ ਤੇ ਇਹ ਆਰੋਪ ਲਾਉਣ ਡੇ ਆ, ਉਹਦੇ ਹੁੰਦਿਆਂ ਗੱਲ ਕਰਦੇ।
ਭੂਆ ਆ, ਭੂਆ ਦੀ ਕੁੜੀ ਆ ਜਿਹੜੀ, ਉਦਣ ਸਾਨੂੰ ਇੱਕੋ ਗੱਲ ਕਰੀ ਗਈ, ਤੁਹਾਨੂੰ ਅਸੀਂ 30 ਫੋਨ ਕੀਤੇ, ਤੁਸੀਂ ਲੈ ਕੇ ਕਿਉਂ ਨਹੀਂ ਗਏ? ਤੁਸੀਂ ਵੀ ਸਿਆਣੇ ਜੇ।
ਲੈ ਕੇ ਆਉਣ ਦਾ ਕੀ ਕਾਰਨ ਸੀ?
ਕਹਿੰਦੇ ਇਹਨੂੰ ਲੈ ਜਾਓ, ਅਸੀਂ ਰੱਖਣੀ ਨਹੀਂ। ਕੁੜੀ ਨੇ ਵੀ ਸਾਨੂੰ ਕਿਹਾ, ਮੇਰੇ ਨਾਲ ਹੀ ਗੱਲ ਹੋਈ ਸਵੇਰੇ, ਚਾਚੀ ਮੈਨੂੰ ਲੈ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Bol Punjab ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਪਹੁੰਚੇ ਹਾਂ ਪਿੰਡ ਕੋਟ ਦਸੰਦੀ ਮੱਲ ਦੇ ਵਿੱਚ, ਜੋ ਤਰਨਤਾਰਨ ਦੇ ਇੱਕ ਪਿੰਡ ਹੈ, ਜਿੱਥੇ ਇੱਕ ਨਵਵਿਆਹੁਤਾ ਜਿਹੜੀ ਲੜਕੀ ਦੀ ਜਿਹੜੀ ਆ ਫਾਹਾ ਲਾਉਣ ਦੇ ਕਾਰਨ ਜਿਹੜੀ ਆ ਉਹਦੀ ਮੌਤ ਹੋ ਗਈ ਆ। ਪਰਿਵਾਰ ਵੱਲੋਂ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਨੇ, ਦੋਸ਼ ਲਗਾਏ ਜਾ ਰਹੇ ਨੇ ਕਿ ਸਹੁਰੇ ਪਰਿਵਾਰ ਵੱਲੋਂ ਸਾਡੀ ਧੀ ਦਾ ਜੇ 5 ਮਹੀਨੇ ਪਹਿਲਾਂ ਜਿਹੜਾ ਉਹਦਾ ਵਿਆਹ ਹੋਇਆ ਸੀ, ਸਹੁਰੇ ਪਰਿਵਾਰ ਵੱਲੋਂ ਜਿਹੜਾ ਉਹਦਾ ਫਾਹਾ ਦੇ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਪਰਿਵਾਰ ਨਾਲ ਗੱਲਬਾਤ ਕਰਦੇ ਆ ਕਿ ਸਾਰਾ ਇਹ ਕਾਰਨ ਕੀ ਬਣਿਆ ਕਿ ਲੜਕੀ ਨੂੰ ਜਿਹੜਾ ਸਹੁਰੇ ਪਰਿਵਾਰ ਵੱਲੋਂ ਫਾਹਾ ਦੇ ਕੇ ਮਾਰਨ ਦੇ ਕੀ ਕਾਰਨ ਨੇ। ਆਓ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ, ਜਿੱਥੇ ਕਿ ਪਰਿਵਾਰ ਦੇ ਘਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸਾਰੇ ਹੀ ਲੋਕ ਇਸ ਵੇਲੇ ਦੁੱਖ ਦੇ ਵਿੱਚ ਸ਼ਾਮਲ ਨੇ ਤੇ ਰੋ ਕੁਰਲਾ ਰਹੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਭੈਣ ਜੀ ਮੌਜੂਦ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਭੈਣ ਜੀ, ਕੀ ਕਾਰਨ ਸੀ ਤੁਹਾਡੀ ਬੇਟੀ ਦਾ ਜਿਹੜਾ ਕਿਹਾ ਜਾ ਰਿਹਾ ਕਿ ਫਾਹਾ ਲਾ ਕੇ, ਸਹੁਰਾ ਪਰਿਵਾਰ ਕਹਿ ਰਿਹਾ ਕਿ ਤੁਹਾਡੀ ਬੇਟੀ ਨੇ ਫਾਹਾ ਲੈ ਲਿਆ, ਪਰ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਤੁਹਾਨੂੰ ਇਹੀ ਕਹਿ ਰਹੇ ਆ ਕਿ ਫਾਹਾ ਨਹੀਂ ਉਹਨੇ ਲਿਆ, ਉਹਨਾਂ ਨੇ ਆਪ ਮਾਰੀ ਆ। ਆਪ ਮਾਰਤੀ ਉਹਨਾਂ ਨੇ, ਚਾਚੇ ਸਹੁਰੇ ਨੇ ਮਾਰੀ ਆ। ਸਰ, ਉਹਦੀ ਇੱਜ਼ਤ ਨੂੰ ਹੱਥ ਪਾਉਂਦਾ ਸੀ ਤੇ ਸਰ, ਉਹ ਕੁੜੀ ਕਹਿੰਦੀ ਵੀ ਸੀ, ਮੈਨੂੰ ਦੱਸਦੀ ਸੀ ਫੋਨ ਕਰਕੇ ਵੀ ਮੇਰੇ ਨਾਲ ਚਾਚਾ ਆਂਦਾ ਮੇਰੇ ਨਾਲ ਰਿਲੇਸ਼ਨ ਬਣਾ, ਰਿਲੇਸ਼ਨ ਬਣਾ। ਸਰ, ਮੈਨੂੰ ਫੋਨ ਕਰਕੇ ਦੱਸਦੀ ਸੀ ਵਿਚਾਰੀ। ਸਰ, ਮੈਂ ਇਹੋ ਕਿਹਾ ਵੀ ਤੂੰ ਸਾਈਡ ਤੇ ਹੋ ਜਾ ਕਰ, ਬਚ ਜਾ, ਬਚ ਜਾ ਸਰ, ਪਰ ਨਹੀਂ ਸਰ, ਹੁਣ ਐਂਡ ਤੇ ਆ ਕੇ ਉਹਨਾਂ ਨੇ ਫੜ ਹੀ ਲਈ ਕੁੜੀ ਸਾਡੀ ਨਾ, ਪਤਾ ਨਹੀਂ ਕੀ ਕੁਛ ਕੀਤਾ ਤੇ ਫਾਹਾ ਦੇ ਕੇ ਮਾਰਤੀ ਆਪ। ਤੇ ਸਰ, ਨਾ ਸਾਡੀ ਕੁੜੀ ਦਾ ਲਾਉਂਦੇ। ਸਰ, ਅਸੀਂ ਵੇਖੀ ਜਾ ਕੇ, ਲਾਸ਼ ਵੇਖੀ ਆ ਸਰ, ਕੋਈ ਉਹਦੀ ਧੌਣ ਨਹੀਂ ਲਮਕੀ, ਕੋਈ ਜ਼ਬਾਨ ਬਾਹਰ ਨਹੀਂ ਆਈ, ਕੋਈ ਕੁਛ ਨਹੀਂ ਸਰ ਏਦਾਂ ਦਾ ਹੋਇਆ। ਕੁੜੀ ਐਂ ਪਈ ਆ ਨਾਰਮਲ ਜਿੱਦਾਂ, ਤੇ ਸਰ ਚੁੰਨੀ ਦੇ ਨਾਲ ਆਪ ਐਂ ਕੀਤਾ, ਕੋਈ ਫਾਹਾ ਦਿੱਤਾ ਉਹਨੂੰ ਕੁੜੀ ਨੂੰ ਆਪ।
ਜਦੋਂ ਗੁੜੀਆ ਵੱਲੋਂ ਤੁਹਾਨੂੰ ਦੱਸਿਆ ਗਿਆ ਕਿ ਚਾਚਾ ਸਹੁਰਾ ਸਬੰਧ ਬਣਵਾਉਣ ਵਾਸਤੇ ਕਹਿ ਰਿਹਾ, ਹਾਂਜੀ। ਤੇ ਤੁਸੀਂ ਜਾ ਕੇ ਚਾਚੇ ਸਹੁਰੇ ਨੂੰ ਪੁੱਛਿਆ ਨਹੀਂ ਇਸ ਬਾਰੇ?
ਸਰ, ਅਜੇ ਸਰ, ਇਹ ਤੇ 3 ਦਿਨ ਪਹਿਲਾਂ ਹੀ ਦੱਸਿਆ ਆ ਸਰ, 3 ਦਿਨ ਪਹਿਲਾਂ ਹੀ ਦੱਸਿਆ, ਤਾਂ ਕਰਕੇ ਸਰ ਅਜੇ ਕੋਈ ਕਾਰਵਾਈ ਨਹੀਂ ਕੀਤੀ, ਆਪਣੇ ਭੈਣ ਭਰਾਵਾਂ ਨਾਲ ਗੱਲ ਕਰਨੀ ਸੀ।
ਤੁਸੀਂ ਇਹ ਗਲਤ ਕਰ ਰਹੇ ਹੋ।
ਹਾਂਜੀ ਸਰ। ਸਰ, ਅਸੀਂ ਇਹੋ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਕਿੰਨਾ ਚਿਰ ਪਹਿਲਾਂ ਉਸ ਭੈਣ ਦਾ ਵਿਆਹ ਹੋਇਆ ਸੀ?
ਸਰ, 5 ਮਹੀਨੇ ਪਹਿਲਾਂ ਹੋਇਆ ਵਿਆਹ। ਹਾਂਜੀ, 4 ਅਪ੍ਰੈਲ ਨੂੰ ਹੋਇਆ ਸੀ।
4 ਅਪ੍ਰੈਲ ਨੂੰ ਵਿਆਹ ਹੋਇਆ ਸੀ ਤੇ 2 ਨੂੰ ਉਹਦਾ ਜਿਹੜੀ ਆ ਡੈਥ ਹੋ ਗਈ ਆ ਅਗਸਤ ਨੂੰ।
ਹਾਂਜੀ, ਹਾਂਜੀ, 2 ਤਰੀਕ ਨੂੰ, ਹਾਂਜੀ, ਡੈਥ ਹੋ ਗਈ ਉਹਨਾਂ ਦੀ। ਹਾਂਜੀ ਸਰ।
ਕਿਹੜੇ ਹਾਲਾਤਾਂ ਦੇ ਵਿੱਚ ਜਦੋਂ ਤੁਸੀਂ ਪਾਇਆ ਗਿਆ, ਜਦੋਂ ਤੁਸੀਂ ਉੱਥੇ ਪਹੁੰਚੇ ਉਹਦੇ?
ਸਰ, ਕੁੜੀ ਐ ਸਵਾਈ ਲੰਮੇ ਪਈ ਸਰ, ਉਹਦੇ ਤੇ ਕੋਈ ਮਤਲਬ ਕਹਿ ਲਓ ਕਿ ਜਿੱਦਾਂ ਕਹਿੰਦੇ ਕਿ ਆਪ ਲਮਕੀ ਸਰ, ਕੋਈ ਪੱਖੇ ਤੇ ਕੋਈ ਜਾਲਾ ਨਹੀਂ ਲੱਥਾ, ਕੋਈ ਸਰ ਫਰ ਨਹੀਂ ਵਿੰਗਾ ਹੋਇਆ ਸਰ, ਕੁਛ ਏਦਾਂ ਦਾ ਨਹੀਂ ਹੈ ਸਰ। ਕੁੜੀ ਸਾਡੀ ਉਹਨਾਂ ਨੇ ਹੀ ਮਾਰੀ ਹੈ ਸਰ, ਅਸੀਂ ਤੇ ਇਹੋ ਹੀ ਵੇਖਿਆ ਜੇ ਜਾ ਕੇ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਇਹੀ ਸਰਕਾਰ ਤੋਂ ਕਰਦੇ ਹਾਂ, ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ ਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਥੋੜਾ ਜਿਹਾ ਕਿਹਾ ਜਾਵੇ ਕਿ ਸਾਡਾ ਸਾਥ ਦੇਣ। ਸਰ, ਨਿਰਾ ਪੈਸਾ ਹੀ ਤੇ ਕੰਮ ਨਹੀਂ ਆਉਂਦਾ ਕਿਸੇ ਦੀ ਧੀ। ਸਰ, ਧੀਆਂ ਜੰਮਣੋਂ ਤਾਂ ਹੀ ਹਟ ਗਏ ਆ ਲੋਕ।
ਸਾਡੇ ਨਾਲ ਹੋਰ ਭੈਣ ਮੌਜੂਦ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਨੀ। ਭੈਣ ਜੀ, ਕੀ ਲੱਗਦੇ ਸਨ ਜਿਹੜੀ ਭੈਣ ਦਾ ਅੱਜ ਮੌਤ ਹੋਈ ਹੈ?
ਮੈਂ ਚਾਚੀ ਲੱਗਦੀ ਸੀ।
ਤੁਹਾਡੀ ਭਤੀਜੀ ਸੀ।
ਹਾਂਜੀ।
ਤੇ ਕੀ ਕਾਰਨ ਬਣ ਗਏ ਜਿਹੜੇ ਕਿ ਕਿਹਾ ਜਾ ਰਿਹਾ ਹੈ ਕਿ ਉਸ ਲੜਕੀ ਵੱਲੋਂ ਫਾਹਾ ਲਿਆ ਗਿਆ, ਤੁਸੀਂ ਕਹਿ ਰਹੇ ਹੋ ਕਿ ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਫਾਹਾ ਦੇ ਕੇ ਮਾਰ ਦਿੱਤਾ?
ਨਹੀਂ ਸਰ, ਉਹਨਾਂ ਨੇ ਆਪ ਮਾਰੀ ਆ, ਉਹਨੇ ਨਹੀਂ ਫਾਹਾ ਲਿਆ ਸਰ। ਏਦਾਂ ਦੀ ਸਾਡੀ ਧੀ ਨਹੀਂ ਹੈਗੀ।
ਉਹਨਾਂ ਨੇ ਆਪ ਮਾਰਿਆ ਸਰ। ਜਾਂਦਿਆਂ ਨੂੰ ਸਾਡੇ ਗਹਿਣਾ ਵੀ ਲਾਹ ਲਿਆ ਸਾਰਾ। ਸਾਡੇ ਕੋਲ ਰਹਿ ਕੇ ਗਈ, ਸਕੰਤਲਾਂ ਤੱਕ ਕਾਂਡੇ ਸਭ ਕੁਝ ਪਾਇਆ ਸੀ ਉਹਨਾਂ ਨੇ, ਸਾਰਾ ਕੁਝ ਲਾਹ ਲਿਆ ਜਾਂਦਿਆਂ ਨੂੰ। ਉੱਤੇ ਕੇਸ ਦਿੱਤਾ, ਜਿੱਦਾਂ ਸਰ੍ਹਾਣਾ ਵੀ ਸਿਰ ਦੇ ਥੱਲੇ ਦਿੱਤਾ, ਜਿੱਦਾਂ ਉਹ ਸੁੱਤੀ ਹੁੰਦੀ। ਸਰ, ਫਾਹਾ ਲਏ ਵਾਲੇ ਬੱਚੇ ਦਾ ਤੇ ਗਲ ਵੀ ਪਤਾ ਲੱਗ ਜਾਂਦਾ ਸਰ, ਉੱਥੇ ਇੱਥੇ ਨਿਸ਼ਾਨ ਸੀਗੇ।
ਕੋਈ ਕੁੱਟਮਾਰ ਦੇ ਨਿਸ਼ਾਨ ਵੀ ਆਏ ਸਾਹਮਣੇ?
ਤੇ ਬਾਹਾਂ ਤੇ ਸਰ ਲਾਸ਼ਾਂ ਪਈਆਂ ਸੀ ਹੱਥਾਂ ਦੀਆਂ, ਲੱਕ 'ਚ ਵੀ ਹੈਗੀਆਂ ਸੀ। ਤੇ ਸਰ ਉਹਨਾਂ ਨੇ ਆਪ ਮਾਰੀ।
ਉਹਦੇ ਹਸਬੈਂਡ ਜਿਹੜੇ ਕੀ ਕੰਮ ਕਰਦੇ ਸੀ?
ਸਰ, ਉਹ ਪੈਟਰੋਲ ਪੰਪ ਤੇ ਲੱਗਾ ਸੀ। ਹਾਂਜੀ।
ਬੜੇ ਰੀਤੀ ਰਿਵਾਜਾਂ ਦੇ ਨਾਲ, ਚਾਵਾਂ ਦੇ ਨਾਲ ਤੁਸੀਂ ਇਸ ਘਰ ਦੇ ਵਿੱਚ ਉਸ ਭੈਣ ਨੂੰ ਤੋਰਿਆ ਸੀ। ਦਹੇਜ ਦੀ ਵੀ ਕੋਈ ਮੰਗ ਕਰ ਰਹੇ ਸੀ ਕੋਈ?
ਸਰ, ਸਾਰਾ ਕੁਝ ਦਿੱਤਾ ਸੀ, ਏਸੀ ਤੱਕ ਉਹਨੇ ਆਖਿਆ ਸੀ ਵੀ ਮੈਂ ਖੜਨਾ, ਹਰੇਕ ਚੀਜ਼ ਅਸੀਂ ਔਖਿਆ ਹੋ ਕੇ ਦਿੱਤੀ। ਅਜੇ ਤੇ 2.5 ਮਹੀਨੇ ਹੋਏ ਸੀ ਉਹਦੇ ਚਾਚੇ ਨੂੰ ਮਰੇ ਨੂੰ, ਤੇ ਉਹਨਾਂ ਨੇ ਸਾਨੂੰ ਵਿਆਹ ਕਹਿੰਦੇ ਨਹੀਂ ਕਰੋ ਹੀ ਕਰੋ, ਸਾਡੇ ਮੁੰਡੇ ਨੇ ਬਾਹਰੋਂ ਆਉਣਾ, ਉਹਨੂੰ ਛੁੱਟੀ ਥੋੜ੍ਹੀ ਮਿਲਣੀ ਹੈ, ਅਸੀਂ ਵਿਆਹ ਹੀ ਕਿਹਾ, ਅਜੇ ਤੇ ਵਰੀਨਾ ਵੀ ਨਹੀਂ ਕਰਾਇਆ। ਸਰ, ਉਹਨਾਂ ਦੇ ਕਹਿਣ ਤੇ ਅਸੀਂ ਉਹਨਾਂ ਦਾ ਸੁਖਮਨੀ ਸਾਹਿਬ ਕਰਾਤਾ ਸਰ, ਅਸੀਂ ਵਿਆਹ ਵੀ ਕਰ ਦਿੱਤਾ।
ਲੜਕੀ ਦੇ ਫਾਦਰ ਸਾਹਿਬ ਕੀ ਕਰਦੇ ਨੇ?
ਸਰ, ਉਹ ਵੀ ਦਿਹਾੜੀ ਕਰਦੇ ਆ ਫੈਕਟਰੀ 'ਚ, ਕੰਬਲਾਂ ਵਾਲੀ 'ਚ ਲੱਗੇ। ਚਾਚਾ ਵੀ ਫੈਕਟਰੀ 'ਚ ਹੀ ਲੱਗਾ ਸੀ, ਉਹ ਵੀ ਫੈਕਟਰੀ 'ਚ ਹੀ ਲੱਗੇ ਸੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਸਰ, ਮੰਗ ਇਨਸਾਫ ਮੰਗਦੇ, ਸਾਡੀ ਧੀ ਨੂੰ ਇਨਸਾਫ ਚਾਹੀਦਾ।
ਜਿਸ ਤਰ੍ਹਾਂ ਭੈਣ ਜੀ, ਤੁਸੀਂ ਕਹਿ ਰਹੇ ਹੋ ਕਿ ਅਸੀਂ ਪੱਟੀ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਨਹੀਂ ਕਰਵਾਉਣਾ ਬੇਟੀ ਦਾ, ਤਰਨਤਾਰਨ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਪੋਸਟਮਾਰਟਮ ਕਰਵਾਉਣਾ, ਇਹਦੇ ਕਾਰਨ ਕੋਈ?
ਸਰ, ਉਹਨਾਂ ਨੇ ਪੈਸੇ ਦਿੱਤੇ ਉੱਥੇ ਜਦੋਂ ਉਹ ਖੜਨ ਲੱਗੇ ਨਾ, ਉਹਨਾਂ ਨੇ ਪੁਲਿਸ ਨੂੰ ਪੈਸੇ ਦਿੱਤੇ। ਸਰ, ਸਾਨੂੰ ਪਤਾ ਉਹਨਾਂ ਦੀ ਰਿਪੋਰਟ ਸਹੀ ਨਹੀਂ ਹੈ।
ਕੀ ਤੁਹਾਨੂੰ ਡਾਊਟ ਆ ਕਿ ਸਾਡੀ ਰਿਪੋਰਟ ਸਹੀ ਨਹੀਂ ਉੱਥੋਂ ਮਿਲਣੀ?
ਹਾਂਜੀ, ਸਾਨੂੰ ਪਤਾ ਉੱਥੋਂ ਸਾਨੂੰ ਰਿਪੋਰਟ ਸਹੀ ਨਹੀਂ ਮਿਲਣੀ।
ਤਰਨਤਾਰਨ ਤੇ ਭਰੋਸਾ ਰਿਪੋਰਟ ਵਧੀਆ ਆਏਗੀ?
ਹਾਂਜੀ ਸਰ, ਇੱਥੋਂ ਰਿਪੋਰਟ ਵਧੀਆ ਆਊਗੀ। ਤੇ ਉਹਨਾਂ ਨੇ ਆਣ ਕੇ ਏਡੀ ਛੇਤੀ ਤੇ ਪੈਸੇ ਦੇਣ ਨਹੀਂ ਦੇਣੇ, ਉੱਥੋਂ ਉਹਨਾਂ ਨੇ ਪੈਸੇ ਦਿੱਤੇ।
ਹੁਣ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਨਹੀਂ ਸਰ, ਉਹ ਖੁੱਲ੍ਹੇ ਤੁਰੇ ਫਿਰਦੇ, ਕਿਸੇ ਦੀ ਗ੍ਰਿਫਤਾਰੀ ਨਹੀਂ।
ਇਹਦੇ ਵਿੱਚ, ਕਤਲ ਦੇ ਵਿੱਚ ਕੌਣ ਕੌਣ ਇਨਵੋਲਵ ਨੇ?
ਕਤਲ ਦੇ ਵਿੱਚ ਉਹਦਾ ਘਰ ਵਾਲਾ ਹੈ, ਚਾਚਾ ਹੈ, ਇੱਕ ਚਾਚੀ ਹੈ ਉਹਦੀ। ਹਾਂਜੀ, ਨਨਾਣ, ਇੱਕ ਭੂਆ ਆ, ਭੂਆ ਦੀ ਕੁੜੀ ਹੈ ਜਿਹੜੀ ਉਦਣ ਸਾਨੂੰ ਇੱਕੋ ਗੱਲ ਕਰੀ ਗਈ, ਤੁਹਾਨੂੰ ਅਸੀਂ 30 ਫੋਨ ਕੀਤੇ, ਤੁਸੀਂ ਲੈ ਕੇ ਕਿਉਂ ਨਹੀਂ ਗਏ? ਤੁਹਾਨੂੰ 30 ਫੋਨ ਕੀਤੇ, ਤੁਸੀਂ ਲੈ ਕੇ ਕਿਉਂ ਨਹੀਂ ਗਏ? ਦੱਸੋ ਸਾਰੇ ਹੀ ਧੀਆਂ ਵਿਆਹੀ ਦੀਆਂ ਲੈ ਕੇ ਆਉਣ ਨੂੰ, ਤੁਸੀਂ ਵੀ ਸਿਆਣੇ ਜੇ।
ਲੈ ਕੇ ਆਉਣ ਦਾ ਕੀ ਕਾਰਨ ਸੀ?
ਕਹਿੰਦੇ ਇਹਨੂੰ ਲੈ ਜਾਓ, ਅਸੀਂ ਰੱਖਣੀ ਨਹੀਂ। ਕੁੜੀ ਨੇ ਵੀ ਸਾਨੂੰ ਕਿਹਾ, ਮੇਰੇ ਨਾਲ ਹੀ ਗੱਲ ਹੋਈ ਸਵੇਰੇ, ਚਾਚੀ ਮੈਨੂੰ ਲੈ ਜਾਓ।
ਸੋ ਲੜਕੀ ਦੇ ਜਿਹੜੇ ਮਾਤਾ ਜੀ ਨੇ, ਉਹ ਸਾਡੇ ਨਾਲ ਮੌਜੂਦ ਨੇ। ਭੈਣ ਜੀ, ਕਿੰਨਾ ਚਿਰ ਪਹਿਲਾਂ ਤੁਸੀਂ ਆਪਣੀ ਬੇਟੀ ਦਾ ਵਿਆਹ ਕੀਤਾ ਸੀ?
5 ਕੁ ਮਹੀਨੇ ਹੋ ਗਏ।
5 ਕੁ ਮਹੀਨੇ। ਦੇਖ ਸਕਦੇ ਹੋ ਕਿ ਲੜਕੀ ਦੀ ਮਾਤਾ ਦਾ ਕੀ ਹਾਲ ਹੈ। 5 ਮਹੀਨੇ ਵਿਆਹ ਕੀਤੇ ਸੀ, ਹੱਥਾਂ ਦੇ ਵਿੱਚ ਚੂੜਾ ਸੀ ਤੇ ਅੱਜ ਜਿਸ ਘਰ ਦੇ ਵਿੱਚੋਂ ਉਸ ਧੀ ਨੂੰ ਬੜੇ ਚਾਵਾਂ ਦੇ ਨਾਲ ਤੋਰਿਆ ਸੀ, ਅੱਜ ਉਸ ਘਰ ਦੇ ਵਿੱਚ ਜਿਹੜੇ ਕੀਰਨੇ ਪੈ ਰਹੇ ਨੇ। ਸਾਡੇ ਨਾਲ ਹੋਰ ਭੈਣ ਜੀ ਮੌਜੂਦ ਨੇ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਲੜਕੀ ਦੀ ਮੌਤ ਹੋਈ ਹੈ? ਕਿਹਾ ਜਾ ਰਿਹਾ ਹੈ ਕਿ ਲੜਕੀ ਨੇ ਫਾਹਾ ਲੈ ਲਿਆ। ਤੁਸੀਂ ਕਹਿੰਦੇ ਮੌਕੇ ਤੇ ਪਹੁੰਚੇ, ਕੀ ਦੇਖਿਆ ਜਾ ਕੇ?
ਮੌਕੇ ਤੇ ਪਹੁੰਚੇ, ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਕੁਛ ਨਹੀਂ ਸੀਗੀ। ਗੁੜੀਆ ਨੂੰ ਇਕੱਲੇ ਨੂੰ ਬੈੱਡ ਤੇ ਪਾਇਆ ਹੋਇਆ ਸੀਗਾ। ਆਪ ਸਾਰੇ ਸੀਗੇ ਜਿਹੜੇ ਉਹ ਹੱਸਦੇ ਪਏ ਸੀ, ਸੋਫਿਆਂ ਤੇ ਬੈਠੇ, ਕੋਈ ਕੁਛ ਨਹੀਂ ਉਹ ਕਹਿੰਦੇ ਪਏ ਜਾਂ ਕੋਈ ਅੱਖਾਂ ਦੇ ਵਿੱਚ ਆਂਸੂ ਨਹੀਂ ਸੀ ਉਹਨਾਂ ਦੇ। ਜਾਂ ਗੁੜੀਆ ਮਰੀ ਹੋਵੇ ਜਾਂ ਕਿੱਦਾਂ ਕਿੱਦਾਂ ਨਹੀਂ, ਘਰ ਦੇ ਮੈਂਬਰ ਰੋਂਦੇ ਨਾ, ਉਹਨਾਂ ਨੂੰ ਕੋਈ ਹੈ ਨਹੀਂ ਕਿ ਜਾਂ ਅਸੀਂ ਮਰੀ ਹੈ, ਮਾਰੀ ਹੈ ਜਾਂ ਕੀ ਕੀਤਾ ਕਿੱਦਾਂ। ਜੇ ਕਹਿੰਦੇ ਨਾ ਵੀ ਫਾਹ ਲਿਆ ਤੇ ਫਿਰ ਵੀ ਉਹਨਾਂ ਦਾ ਰੋਣ ਦਾ ਹੱਕ ਹੀ ਕਿ ਹਾਂ ਫਾਹ ਲੈ ਲਿਆ, ਉਹਨੇ ਖੁਦ ਆਪ ਫਾਹ ਲੈ ਲਿਆ। ਜਾਂ ਵੀ ਜਾ ਕੇ ਮੈਂ ਕਮਰਾ ਦੇਖਿਆ ਤੇ ਕਮਰਾ ਵੀ ਐ ਕਲੀਨ ਪੂਰਾ ਸਾਫ਼ ਸੀਗਾ। ਕੋਈ ਮਤਲਬ ਪੱਖੇ ਦੇ ਉੱਤੇ ਕੋਈ ਵੀ ਮਤਲਬ ਨਿਸ਼ਾਨ ਨਹੀਂ, ਕੱਟਾ ਜਿਵੇਂ ਉਦਾਂ ਹੀ। ਤੇ ਅਸੀਂ ਉੱਪਰ ਪੱਖੇ ਦੇ ਬੰਦਿਆਂ ਨੂੰ ਦੋ ਚੜਾ ਕੇ ਵੀ ਦੇਖਿਆ ਵੀ ਤੁਸੀਂ ਦੇਖੋ ਵੀ ਤੁਹਾਡੀ ਉੱਪਰ ਹੈਟ ਪਹੁੰਚਦੀ ਕਿ ਨਹੀਂ ਪਹੁੰਚਦੀ। ਗੁੜੀਆ ਤੇ ਆਪਣੀ ਨਿੱਕੀ ਹੈ, ਉੱਥੋਂ ਤੱਕ ਸਾਡੇ ਬੰਦੇ ਨਹੀਂ ਪਹੁੰਚਦੇ। ਜਿੱਥੋਂ
ਕੋਈ ਪਰਾਂ ਦੇ ਉੱਪਰ ਨਿਸ਼ਾਨ ਫੋਲਡ ਹੋਏ ਨਜ਼ਰ ਆਇਆ?
ਨਾ ਨਾ, ਕੋਈ ਨਿਸ਼ਾਨ ਨਹੀਂ। ਖੁਦ ਤੁਸੀਂ ਆਪ ਜਾ ਕੇ ਉੱਥੇ ਦੇਖ ਸਕਦੇ ਜੀ, ਕੋਈ ਵੀ ਪੱਖੇ ਦੇ ਨਿਸ਼ਾਨ ਨਹੀਂ, ਕੋਈ ਵੀ। ਜਿੰਨਾ ਜਾਲਾ ਸੀ ਉਦਾਂ ਲੱਗਾ ਸੀਗਾ, ਕੋਈ ਜਾਲਾ ਹੇਠਾਂ ਨਹੀਂ ਡਿੱਗਾ। ਜਾਲਾ ਤੇ ਹੇਠਾਂ ਡਿੱਗਣਾ ਚਾਹੀਦਾ ਸੀਗਾ। ਜਿਹਦੇ ਨਾਲ ਫਾਹ ਲਿਆ ਉਹ ਉਹਦੇ ਨਾਲ ਪਰਨੇ ਨਾਲ ਵੱਟ ਤੇ ਪੈਣੇ ਚਾਹੀਦੇ ਸੀ। ਕੋਈ ਵੱਟ ਨਹੀਂ, ਕੋਈ ਕੁਛ ਨਹੀਂ, ਜਿਹੜਾ ਉਹਨਾਂ ਨੇ ਪਰਨਾ ਲਾਗੇ ਰੱਖ ਦਿੱਤਾ।
ਕੀ ਮੰਗ ਕਰਦੇ ਹੁਣ ਤੁਸੀਂ?
ਅਸੀਂ ਮੰਗ ਕਰ ਜਿੱਦਾਂ ਸਾਡੀ ਧੀ ਨੂੰ ਮਾਰਿਆ, ਉਹਨਾਂ ਨੂੰ ਸਾਨੂੰ ਇਹੋ ਇਨਸਾਫ ਚਾਹੀਦਾ ਵੀ ਸਾਡੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਇਹਨਾਂ ਨਾਲ ਹੋਵੇ ਤੇ ਇਹਨਾਂ ਨੂੰ ਫਾਂਸੀ ਸਜ਼ਾ, ਜਿੱਦਾਂ ਸਾਡੀ ਧੀ ਨੂੰ ਮਾਰਿਆ ਇਦਾਂ ਇਹਨਾਂ ਨੂੰ ਮਾਰਨ।
ਮਸਾਂ 5 ਕੁ ਮਹੀਨੇ ਵਿਆਹ ਨੂੰ ਹੋਏ ਸੀ ਇਸ ਧੀ ਦੇ ਨੂੰ, ਸਹੁਰੇ ਪਰਿਵਾਰ ਵੱਲੋਂ ਕੁੜੀ ਦੇ ਉੱਪਰ ਤਸ਼ੱਦਦ ਕੀਤਾ ਗਿਆ। ਅੱਜ ਉਸ ਨੂੰ ਪਰਿਵਾਰ ਕਹਿ ਰਿਹਾ ਹੈ ਕਿ ਉਸ ਨੂੰ ਪੱਖੇ ਦੇ ਨਾਲ ਟੰਗ ਕੇ, ਫਾਹਾ ਲਾ ਕੇ ਜਿਹੜਾ ਉਹਦੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤੁਸੀਂ ਜੁੜੇ ਹੋ Bol Punjab ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ, ਤਰਨਤਾਰਨ।
ਮੇਰਾ ਨਾਮ ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ, ਜਿਹੜੀ ਕੁੜੀ ਨਵਨੀਤ ਕੌਰ ਡੈਥ ਹੋਈ ਆ, ਉਹਦੇ ਪੇਕੇ ਪਰਿਵਾਰ ਕਹਿੰਦੇ ਆ ਵੀ ਸਹੁਰੇ ਪਰਿਵਾਰ ਨੇ ਮਾਰਿਆ ਵਾ ਤੇ ਸਰਦਾਰ ਦਿਲਬਾਗ ਸਿੰਘ ਜਿਹੜਾ ਵਾ, ਇਹ ਕੁੜੀ ਨਾਲ ਗਲਤ ਸੰਬੰਧ ਬਣਾਉਣਾ ਚਾਹੁੰਦਾ ਸੀ, ਜਿਹਦੇ ਕਰਕੇ ਕੁੜੀ ਨੂੰ ਇਹਨਾਂ ਮਾਰਤਾ ਵਾ। ਤੁਹਾਡਾ ਚ ਕੀ ਕਹਿਣਾ?
ਦੇਖੋ ਜੀ, ਮੇਰਾ ਇਹ ਕਹਿਣਾ ਵਾ, ਇਹਦੀਆਂ ਤਿੰਨ ਧੀਆਂ ਵਾ, ਦੋ ਧੀਆਂ ਇਹਦੀਆਂ ਆਪਦੀਆਂ, ਇੱਕ ਇਹਦੇ ਭਰਾ ਜਿਹਦੀ ਡੈਥ ਹੋਈ ਆ, ਉਹਦੀ ਵੀ ਇਹ ਆਪਦੀ ਧੀ ਸਮਝਦਾ। ਪਰਿਵਾਰ ਬਿਲਕੁਲ ਸਾਫ ਸੁਥਰਾ ਔਰ ਬਹੁਤ ਹੀ ਵਧੀਆ, ਅਸੀਂ ਬਹੁਤ ਇਹਨਾਂ ਦੇ ਲਾਗੇ ਰਹਿੰਦੇ ਹਾਂ। ਪਰ ਇਹੋ ਜਿਹਾ ਅਜੇ ਤੱਕ ਕੋਈ ਵੀ ਸਾਨੂੰ ਇਹੋ ਜਿਹੀ ਕੰਪਲੇਂਟ ਨਹੀਂ ਆਈ ਇਹਦੀ ਵੀ ਇਹੋ ਜਿਹਾ ਕੋਈ ਮਤਲਬ ਕਦਮ ਚੁੱਕੇਗਾ। ਬਾਕੀ ਇਹ ਪਿਓਆਂ ਨਾਲ ਵੱਧ ਉਹਨਾਂ ਬੱਚਿਆਂ ਦੇ ਨਾਲ ਜਿਹੜਾ ਵਾ ਵੀ ਪਿਆਰ ਕਰਦਾ ਵਾ। ਔਰ ਦੂਸਰੀ ਵੱਡੀ ਨੂੰਹ ਆ, ਉਹਨੂੰ ਤੁਸੀਂ ਉਹਦਾ ਵੀ ਪੱਖ ਲੈ ਸਕਦੇ ਜੀ, ਉਹ ਇਹ ਕਿਸ ਤਰ੍ਹਾਂ ਦਾ ਬੰਦਾ ਵਾ। ਔਰ ਜੇ ਇਹ ਅੱਜ ਇਲਜ਼ਾਮ ਲਾ ਰਹੇ ਆ, ਇਹਨਾਂ ਦੀ ਤਾਂ ਰਿਸ਼ਤੇਦਾਰੀ ਸੀ ਯਾਰ। ਉਹ ਜਾਣਦੇ ਆ ਦਿਲਬਾਗ ਸਿੰਘ ਨੂੰ, ਚੰਗੀ ਤਰ੍ਹਾਂ ਜਾਣਦੇ ਆ। ਇਹ ਭੂਆ ਫੁੱਫੜ ਦਾ ਰਿਸ਼ਤਾ ਬਹੁਤ ਨੇੜ ਦਾ ਹੁੰਦਾ ਵਾ। ਔਰ ਜਦੋਂ ਇਹ ਰਿਸ਼ਤੇ ਇਹਨਾਂ ਦਾ ਉਹ ਬੱਚੀ ਦਾ ਰਿਸ਼ਤਾ ਪਹਿਲਾਂ ਸੁੱਟਾ ਵਾ, ਉਹਨੇ ਪ੍ਰੇਮ ਸੰਬੰਧ ਬਣਾਏ ਪਹਿਲੋਂ ਬੱਚੀ ਨੇ। ਉਹ ਚਲੋ ਉਹਨਾਂ ਦਾ ਘਰੋਂ ਕਿਸ ਤਰ੍ਹਾਂ ਵੀ ਗਈ ਜੇ ਸਾਨੂੰ ਨਹੀਂ ਪਤਾ, ਉਹ ਪਰਮੇਸ਼ਰ ਜਾਣਦਾ। ਹਾਂਜੀ। ਔਰ ਉੱਥੋਂ ਤਲਾਕ ਹੋ ਗਿਆ ਔਰ ਫੁੱਫੜ ਨੇ ਕਿਹਾ ਇਹਨਾਂ ਨੂੰ ਆ ਕੇ ਵੀ ਆਪਣਾ ਬੱਚੀ ਜਿਹੜੀ ਸਾਰੇ ਉਮਰ ਤਾਨੇ ਮਿਹਣੇ ਖਾਂਦੀ ਰਹੂਗੀ ਤੇ ਆਪਾਂ ਇਹ ਨਾ ਇਹ ਹੋ ਸਕੇ ਤਾਂ ਆਪਾਂ ਇਸ ਹਰਵਿੰਦਰ ਸਿੰਘ ਨਾਲ ਆਪਾਂ ਰਿਸ਼ਤਾ ਜੋੜ ਲਈਏ। ਇਹਨੇ ਹਾਂ ਭਰਤੀ ਹੈ। ਔਰ ਚਲੋ ਬੜਾ ਬਹੁਤ ਸੋਹਣਾ ਹੋ ਗਿਆ। ਸਾਡੇ ਕੋਲ ਗੱਲ ਕੀਤੀ ਹੈ, ਚਲੋ ਬਹੁਤ ਵਧੀਆ ਹੋਇਆ ਇਹ ਚੀਜ਼, ਜਿਹੜਾ ਰਿਸ਼ਤਾ ਹੋ ਗਿਆ, ਬਹੁਤ ਵਧੀਆ ਚੀਜ਼ ਹੈ। ਤੇ ਉਸ ਤੋਂ ਬਾਅਦ ਜੇ ਪਹਿਲੋਂ ਇਹਨਾਂ ਨੂੰ ਪਤਾ ਹੁੰਦਾ ਵੀ ਇਹ ਇਸ ਤਰ੍ਹਾਂ ਦਾ ਬੰਦਾ, ਤੇ ਫਿਰ ਮੰਨ ਲਓ ਇਹ ਰਿਸ਼ਤਾ ਕਰਨਾ ਨਹੀਂ ਚਾਹੀਦਾ। ਬਾਕੀ ਬਿਲਕੁਲ ਜਿਹੜਾ ਭੂਆ ਤੇ ਮਾਮੇ ਦਾ ਰਿਸ਼ਤਾ ਹੁੰਦਾ ਨਾ ਬੱਚਿਆਂ ਦਾ, ਇਹ ਆਪਾਂ ਜਾਣੂ ਨੇ ਇਹਨਾਂ ਚੀਜ਼ਾਂ ਤੋਂ। ਤੇ ਅੱਜ ਉਹ ਜੇ ਮਰ ਗਈ ਹੈ ਤੇ ਉਹਦੀ ਆਪਾਂ ਮਿੱਟੀ ਪਲੀਤ ਕਰਦੇ ਆ। ਤੇ ਇਹ ਇਹਨਾਂ ਵਾਸਤੇ ਤੇ ਮੈਨੂੰ ਤੇ ਬੜਾ ਦੁੱਖ ਲੱਗਦਾ ਕਿ ਬੱਚੀ ਦੀ ਕਿਉਂ ਜਾ ਰਹੀ, ਇਹੋ ਜਿਹੀ ਕਿਉਂ ਮਿੱਟੀ ਪਲੀਤ ਕਰਦੇ ਆ। ਚੰਗੀ ਗੱਲ ਨਹੀਂ।
ਉਹ ਪਰਿਵਾਰ ਵਾਲੇ ਕਹਿ ਰਹੇ ਵੀ ਇਹ ਜਿਹੜੇ ਸਹੁਰੇ ਪਰਿਵਾਰ ਵਾਲੇ ਕਹਿੰਦੇ ਵੀ 40,000 ਰੁਪਏ ਲੈ ਲਓ ਤੇ ਆਪਾਂ ਖਤਮ ਕਰਾ ਕੇ ਦਈਏ ਗੱਲਬਾਤ।
ਨਹੀਂ ਜੀ। ਦੇਖੋ ਜੀ, 40 ਲੱਖ ਦੀ ਉਹਨਾਂ ਨੇ ਪਹਿਲੋਂ ਆਹ ਵੀ ਸਾਡੇ ਪ੍ਰਾਹੁਣਾ ਬੈਠਾ, ਇਹ ਫੋਨ ਤੇ ਗੱਲ ਹੋਈ ਆ, ਆਂਦਾ ਕੋਈ ਆਂਦਾ 40 ਲੱਖ ਲੈ ਲਈਏ, ਕੋਈ ਆਂਦਾ 20 ਲੱਖ ਲੈ ਲਈਏ, ਤੇ ਆਪ ਆਂਦਾ ਵੀ 10 ਲੱਖ ਰੁਪਏ ਤੇ ਆਪਾਂ ਕੱਲ ਮੁਕਾ ਦਈਏ। ਕੱਲ ਅਸੀਂ ਗਏ ਆ ਉਹਨਾਂ ਦੇ ਘਰੇ ਜਾ ਕੇ ਵੀ ਆਪਾਂ ਪਰਿਵਾਰ ਆ, ਇਹ ਭੂਆ ਮਾਮੇ ਦਾ ਰਿਸ਼ਤੇ ਦਾ ਵਾ ਤੁਹਾਡਾ, ਤੇ ਇਹ ਆਪਾਂ ਇਸ ਤਰ੍ਹਾਂ ਹੁਣ ਗਾਂਹ ਵੀ ਰਿਸ਼ਤੇਦਾਰੀ ਬਣ ਗਈ ਆ, ਤੇ ਆਪਾਂ ਘਰ ਜਾ ਕੇ ਔਰ ਮੈਂ ਔਰ ਚਾਰ ਪੰਜ ਜਣੇ ਗਏ ਆ। ਤੇ ਸਾਡੇ ਨਾਲ ਬਹੁਤ ਪਰਿਵਾਰ ਨੇ ਔਰ ਫੁੱਫੜ ਨੇ ਵੀ ਕਿਹਾ, ਆਂਦਾ ਮੈਂ ਬੇਇਨਸਾਫੀ ਨਹੀਂ ਹੋਣ ਦੇਵਾਂਗਾ। ਔਰ ਜਿਹੜਾ ਉਹ ਲਾਸ਼ਾਂ ਦੀ ਗੱਲ ਕਰਦੇ ਆ, ਉਹ ਲਾਸ਼ਾਂ ਉਹਦੇ ਪਿਓ ਨੇ ਕੁੱਟਿਆ ਹੋਇਆ ਕੁੜੀ ਦੇ ਨੇ, ਔਰ ਮਾਂ ਨੂੰ ਵੀ ਕੁੱਟਿਆ ਹੋਇਆ ਵਾ। ਜੇ ਤੁਸੀਂ ਇਹ ਚੈੱਕ ਕਰਵਾ ਵੀ ਸਕਦੇ ਆ, ਅਸੀਂ ਤਾਂ ਆਹੁੰਦੇ ਆ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਉਹਦੀ ਮਾਂ ਦੀ ਵੀ ਜਾ ਕੇ, ਕੁੜੀ ਦੀਆਂ ਉਹਦੀਆਂ ਵੀ ਲਾਸ਼ਾਂ ਚੈੱਕ ਕਰ ਲੈਣ, ਜੇ ਜਿਹੜੀਆਂ ਅੱਜ ਕਹਿੰਦੇ ਆ। ਔਰ ਪਿੰਡੋਂ ਉੱਥੋਂ ਤੰਗ ਹੋ ਕੇ ਇੱਥੇ ਆ ਕੇ ਉਹਨੇ ਫਾਹ ਲਿਆ।
ਪੈਸਿਆਂ ਦੀ ਗੱਲ ਕੌਣ ਕਰਨ ਡਿਆ?
ਪੈਸੇ ਦੀ ਗੱਲ ਉਹਨਾਂ ਦੇ ਜਿਹੜਾ ਇੱਕ ਮਾਸੜ ਹੈ, ਇੱਕ ਮਾਮਾ ਔਰ ਇੱਕ ਉਹ ਜਿਹੜਾ ਇਸ ਮੁੰਡੇ ਦਾ ਸਾਂਢੂ ਦਾ ਕੋਰਟ ਤੋਂ ਆ। ਕੋਰਟ ਤੋਂ ਉਹ ਜਿਹੜਾ ਵਾ ਮੰਗ ਕਰ ਰਿਹਾ ਪੈਸੇ ਦੀ। ਕੁੜੀ ਦਾ ਸਹੁਰਾ, ਇਹਦਾ ਸਾਂਢੂ ਦਾ ਮਤਲਬ ਸਹੁਰਾ ਵਾ।
ਅੱਛਾ, ਉਹ ਕੀ ਕਹਿੰਦੇ?
ਉਹ ਆਂਦਾ ਵੀ ਪੈਸੇ ਵੱਧ ਤੋਂ ਵੱਧ ਮੰਨ ਲੈਣੇ ਆ। ਕੋਈ ਉੱਥੇ ਖਲੋ ਕੇ ਬੋਲੀਆਂ ਲਾ ਰਹੇ ਆ। ਕੱਲ ਅਸੀਂ ਉੱਥੇ ਸਾਰਾ ਦਿਨ ਰਹੇ ਆ, ਮੁਲਾਹਜ਼ਾ ਨਹੀਂ ਹੋਣ ਦਿੱਤਾ। ਔਰ ਮੁੜ ਕੇ ਫਿਰ ਇਹਨਾਂ ਨੂੰ ਇਹ ਸ਼ੱਕ ਪੈ ਗਿਆ। ਅਸੀਂ ਡਾਕਟਰਾਂ ਤੋਂ ਆਏ ਜਾ ਕੇ ਉਹਨਾਂ ਦਾ ਚਿਹਰਾ ਵੀ ਨਹੀਂ ਦੇਖਿਆ। ਚਿਹਰਾ ਵੀ ਨਹੀਂ ਦੇਖਿਆ ਡਾਕਟਰਾਂ ਦਾ, ਵੀ ਜਾ ਕੇ ਹੱਥ ਵੀ ਨਹੀਂ ਮਿਲਾਇਆ ਜਾਂ ਕੋਈ ਕਮਰਾ ਵੀ ਨਹੀਂ ਵੇਖਿਆ ਵੀ ਕਿੱਥੇ ਜਾ ਕਿੰਨੇ ਮੁਲਾਹਜ਼ਾ ਕਰਨਾ, ਕਿੰਨੇ ਨਹੀਂ ਕਰਨਾ। ਔਰ ਇਹਨਾਂ ਨੂੰ ਸ਼ੱਕ ਪੈ ਗਿਆ ਵੀ ਇਹਨਾਂ ਨੇ ਵੀ ਪੈਸੇ ਦੇ ਤੇ ਡਾਕਟਰਾਂ ਨੂੰ ਕੀ ਕਰ। ਅੱਜ ਮੰਤਰੀ ਸਾਹਿਬ ਦੀ ਅਸੀਂ ਸੁਣਦੇ ਹਾਂ ਤੇ ਮੰਤਰੀ ਸਾਹਿਬ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਆਖਿਆ ਵੀ ਇਨਸਾਫ ਹੋਣਾ ਚਾਹੀਦਾ। ਅਸੀਂ ਇਨਸਾਫ ਹੀ ਮੰਗਦੇ ਹਾਂ ਵੀ ਇਸ ਸਾਡੇ ਪਰਿਵਾਰ ਦੇ ਨਾਲ ਕੋਈ ਇਹੋ ਜਿਹਾ ਜਿਹੜਾ ਵਾ ਵੀ ਬੇਇਨਸਾਫੀ ਨਾ ਹੋਵੇ, ਇਨਸਾਫ ਮਿਲਣਾ ਚਾਹੀਦਾ।
ਭਾਜੀ, ਕੀ ਨਾਮ ਆਪਣਾ ਜੀ?
ਦਿਲਬਾਗ ਸਿੰਘ ਜੀ।
ਇਹ ਕਿਹੜਾ ਪਿੰਡ 'ਚ ਹੈ?
ਇਹ ਸਰਹਾਲੀ ਮੰਡੀ ਜੀ।
ਭਾਜੀ, ਜਿਹੜੀ ਨਵਨੀਤ ਕੌਰ ਦੀ ਜਿਹੜੀ ਮੌਤ ਹੋਈ ਆ, ਉਹਦੇ ਜਿਹੜੇ ਪਰਿਵਾਰ ਵਾਲੇ ਇਹ ਆਰੋਪ ਲਗਾਇਆ ਵੀ ਸਾਡੀ ਜਿਹੜੀ ਕੁੜੀ ਨੂੰ ਤੁਸੀਂ ਕਤਲ ਕੀਤਾ ਵਾ, ਕਿਉਂ ਕੀਤਾ ਵਾ? ਕਿਉਂਕਿ ਇਹਦਾ ਚਾਚਾ ਸਹੁਰਾ ਸੀ, ਉਹ ਕਹਿੰਦਾ ਸੀ ਮੇਰੇ ਨਾਲ ਗਲਤ ਸੰਬੰਧ ਬਣਾ। ਤੁਹਾਡਾ ਚ ਕੀ ਕਹਿਣਾ?
ਸਰ, ਇਹ ਸਾਰੀਆਂ ਗੱਲਾਂ ਬੇਬੁਨਿਆਦ ਆ, ਸਾਰੀਆਂ ਗੱਲਾਂ ਬੇਬੁਨਿਆਦ ਆ। ਕੋਈ ਇਹੋ ਜਿਹੀ ਹੈਗੀ ਨਹੀਂ ਹੈ, ਗਲਤ ਐਲੀਗੇਸ਼ਨ ਲਾਉਣ ਡਿਆ। ਸਾਡਾ ਉਹ ਘਰ ਦਾ ਪਰਿਵਾਰ ਆ, ਭੂਆ ਮੇਰੀ ਸਗੀ ਦੀ ਪੋਤਰੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੋਈ ਲੜਾਈ ਝਗੜਾ ਨਹੀਂ ਆ। ਉਹਨੇ ਖੁਦ ਆਪ ਖੁਦਕੁਸ਼ੀ ਕੀਤੀ, ਆਤਮ ਹੱਤਿਆ ਕੀਤੀ ਉਹਨੇ। ਕਿਸੇ ਨੇ ਫਾਹ ਨਹੀਂ ਦਿੱਤਾ, ਕਿਸੇ ਨੇ ਗਲ ਨਹੀਂ ਘੁੱਟਿਆ, ਇੱਥੇ ਪੱਖੇ ਨਾਲ ਪਾ ਕੇ ਤੇ ਉਹ ਲਮਕ ਗਈ।
ਆਖਰ ਕਾਰਨ ਕੀ ਹੈ, ਕਿਉਂ ਉਹਨੇ ਖੁਦਕੁਸ਼ੀ ਕੀਤੀ? ਕੋਈ ਲੜਾਈ ਝਗੜਾ ਸੀ ਜਾਂ ਕੋਈ ਦਾਜ ਦਾ ਕੰਮ ਸੀ ਜਾਂ
ਕੋਈ ਦਾਜ ਦਾ ਨਹੀਂ, ਕੋਈ ਲੈਣ ਦੇਣ ਨਹੀਂ ਹੋਇਆ, ਨਾ ਹੀ 1 ਰੁਪਈਏ ਦੀ ਚੀਜ਼ ਨਹੀਂ ਮੰਗੀ।
ਜੇ ਮੰਗੀ ਆ ਤੇ ਇਹ ਸਾਨੂੰ ਸਬੂਤ ਕਰ ਦੇਣ ਵੀ ਮੰਗੀ ਆ।
ਫਿਰ ਕਾਰਨ ਕੀ, ਉਹਦੀ ਮੌਤ ਦਾ ਕਾਰਨ ਕੀ ਬਣਿਆ?
ਕਾਰਨ, ਮੌਤ ਦਾ ਕਾਰਨ ਇੱਕ ਤੇ ਮੋਬਾਈਲ ਮੰਗਦੀ ਸੀ ਤੇ ਇੱਕ ਗਲਤ ਹਰਕਤਾਂ ਕਰਦੀ ਸੀ ਉਹ ਆਪ। ਉਹ ਅੱਜ ਕੋਲ ਮੇਰੇ ਮੈਸੇਜ, ਆਡੀਓ ਸਭ ਕੁਝ ਮੇਰੇ ਕੋਲ। ਜੇ ਆਖੋ ਤਾਂ ਮੈਂ ਉਹ ਜੱਗ ਜ਼ਾਹਰ ਕਰ ਦੂੰਗਾ।
ਪਰ ਹੁਣ ਤੁਹਾਡੇ ਤੇ ਉਹਨਾਂ ਨੇ ਆਰੋਪ ਲਗਾ ਦਿੱਤੇ ਆ ਕਿ ਜਿਹੜਾ ਮੁੰਡਾ ਨੰਬਰ ਦੀ ਸੀ, ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਕੋਈ ਆਈ?
ਵੇਖੋ ਜੀ, ਮੁੰਡੇ ਦਾ ਟੈਸਟ ਕਰਾ ਲੈਣ। ਜੇ ਮਰਦ ਆ ਤੇ ਟੈਸਟ ਕਰਾ ਲੈਣ। ਬਾਕੀ ਜੇ ਮੇਰੇ ਤੇ ਆਰੋਪ ਲਾਇਆ, ਮੇਰੀਆਂ ਧੀਆਂ ਬਰਾਬਰ ਆ। ਸਮਝੋ ਜੇ ਮੈਂ ਉਹਨੂੰ ਕਿਹਾ ਤੇ ਮੈਂ ਆਪਦੀ ਧੀ ਨੂੰ ਕਹਿ ਤਾ। ਤੇ ਬਾਕੀ ਮੰਤਰੀ ਸਾਹਿਬ ਕੋਲ ਵੀ ਅਸੀਂ ਆਪਦਾ ਪੱਖ ਰੱਖਾਂਗੇ। ਜੇ ਅਸੀਂ ਦੋਸ਼ੀ ਹਾਂ ਤੇ ਸਾਨੂੰ ਸਜ਼ਾ ਹੋਵੇ, ਜੇ ਉਹ ਆ ਤੇ ਉਹਨਾਂ ਨੂੰ।
ਉਹਨਾਂ ਦੇ ਇਹ ਵੀ ਕਹਿਣਾ ਵਾ ਵੀ ਕੋਈ ਕਾਰ ਕੂਰ ਮੰਗਦੇ ਸੀ, ਕੋਈ ਗਹਿਣਾ ਜਿਹੜਾ ਉਹ ਵੀ ਨਾ ਸਾਂਭ ਲਿਆ।
ਕਾਰ ਸਾਡੇ ਘਰ ਖਲੋਤੀ ਹੈ ਜੀ। ਸਾਨੂੰ ਕਾਰ ਮੰਗਣ ਦੀ ਕੀ ਲੋੜ ਹੈ? ਜਿਹੜਾ ਗਹਿਣਾ ਵਾ ਉਹ ਖੁਦ ਇਹਦੀ ਚਾਚੀ ਨੇ ਇਹਦੇ ਗਲੋਂ ਲੁਹਾਇਆ ਵਾ, ਇਹ ਦਰਬਾਰ ਸਾਹਿਬ ਚੱਲੀ ਐ। ਤੇ ਉਹਨੇ ਆਖਿਆ ਵੀ ਪਹਿਲਾਂ ਗਹਿਣਾ ਲਾਹ, ਫੇਰ ਤੈਨੂੰ ਮੈਂ ਨਾਲ ਖੜਨਾ। ਉਹ ਗਹਿਣਾ ਉਦਾਂ ਹੀ ਉਹ ਨਾਲ ਲੈ ਆਈ ਆ। ਉਹਨੇ ਆ ਕੇ ਮੈਨੂੰ ਫੜਾਤਾ ਵਾ, ਮੈਂ ਕਿਹਾ ਪਾ ਲਾ। ਕਹਿੰਦੀ ਨਹੀਂ ਮੈਂ ਪਾਉਣਾ ਨਹੀਂ ਹੈ, ਕਦੀ ਲਾਹ ਲਾ ਕਦੀ ਪਾ ਲਾ, ਤੇ ਲੁੱਟ ਖੋਹ ਬੜੀ ਹੁੰਦੀ ਆ, ਮੈਂ ਨਹੀਂ ਪਾਉਣਾ। ਤੇ ਤੁਸੀਂ
ਜਿੱਦਣ ਨਵਨੀਤ ਦੀ ਮੌਤ ਹੋਈ, ਉਦੋਂ ਤੁਸੀਂ ਸਾਰਾ ਪਰਿਵਾਰ ਕਿੱਥੇ?
ਉਦਣ ਵੇਖੋ ਜੀ, ਪਹਿਲਾਂ ਦੇ ਬੰਦੇ ਲੱਗੇ ਸੀ ਦਿਹਾੜੀ ਵਾਲੇ ਤੇ ਆਪਣਾ ਰੋਟੀਆਂ ਖਵਾਈਆਂ ਉਹਨੇ 12:30 ਵਜੇ ਉੱਠ ਕੇ। ਫਿਰ ਬਾਅਦ ਚ ਭਾਂਡੇ ਧੋ ਕੇ ਮੈਂ 1 ਕੁ ਦੇ, 1:30 ਕੁ ਦੇ ਕਰੀਬ ਮੈਂ ਪੱਟੀ ਨੂੰ ਚਲੇ ਗਿਆ। ਮੈਂ ਸ਼ੈੱਡ 'ਚ ਬੰਦਿਆਂ ਕੋਲ ਬੈਠਾ ਰਿਹਾ। ਮੈਂ ਨਹੀਂ ਮੁੜ ਕੇ ਅੰਦਰ ਆਇਆ ਭਈ ਕੀ ਬਣਿਆ ਕੀ ਨਹੀਂ। ਬਾਕੀ ਜਿਹੜੀ ਮੇਰੇ ਘਰ ਦੀ ਆ, ਉਹ ਥੋੜ੍ਹੀ ਜਿਹੀ ਟੈਨਸ਼ਨ ਦੀ ਮਰੀਜ਼ ਆ, ਉਹ ਆਪਦੀ ਦਵਾਈ ਚੱਲਦੀ ਆ, ਦਵਾਈ ਖਾ ਕੇ ਤੇ ਉਹ ਲੰਮੇ ਪੈ ਗਈ। ਜਿਹੜੇ ਦੂਜੀ ਆਪਣੀ ਦੂਜੀ ਗੁੜੀਆ ਵਾ, ਉਹ ਛੋਟਾ ਬੇਟਾ ਵਾ ਵੱਡੀ ਨੂੰਹ ਦਾ, ਤੇ ਉਹ ਉਹਨੂੰ ਲੈ ਕੇ ਤੇ ਦੂਜੇ ਰੂਮ 'ਚ ਪੈ ਗਈ।
ਫਿਰ ਇਹ ਜਿਹੜੀ ਡੈੱਡ ਬੋਡੀ ਕਿੰਨੇ ਉਤਾਰੀ, ਕਿੰਨੇ ਫਿਰ ਕਿੱਦਾਂ ਲਾਈ?
ਇਹ ਡੈੱਡ ਬੋਡੀ ਜਦੋਂ ਮੈਨੂੰ ਬੇਟੇ ਮੇਰੇ ਨੇ ਫੋਨ ਕੀਤਾ ਵਾ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਸਾਡੇ ਤੋਂ ਤੀਜਾ ਚੌਥਾ ਫੋਨ ਨਹੀਂ ਹੈਗਾ। ਸਾਡੇ ਤੋਂ ਬਸ ਇਹੋ ਤਿੰਨ ਫੋਨ ਨੇ। ਘਰ ਦੇ ਵਿੱਚ ਅਸੀਂ ਫੋਨ ਨਹੀਂ ਰੱਖਿਆ ਵੀ ਕੋਈ ਗਲਤ ਗੱਲ ਹੋਊਗੀ ਕਿ ਨਿਆਣੇ ਦਾ ਨਾਂ ਲੱਗੂਗਾ। ਤੇ ਇਹਨੂੰ ਮੈਂ ਮੁੰਡੇ ਨੂੰ ਫੋਨ, ਇਹਨਾਂ ਫੋਨ ਕੀਤਾ, ਮੈਂ ਉਹ ਟਾਈਮ ਸਕੂਲ ਆ। ਸਕੂਲੋਂ ਮੈਂ ਦੱਸਦਾ, ਮੇਰੇ ਤੋਂ ਬੈਟਰੀ ਵਾਲੀ ਸਕੂਟਰੀ ਮਤਲਬ ਤੁਰਦੀ ਨਹੀਂ, ਜ਼ਿਆਦਾ ਭੱਜਦੀ ਨਹੀਂ ਗੀ। ਮੈਂ ਮੁੰਡੇ ਨੂੰ ਫੋਨ ਕੀਤਾ ਵਾ, ਉਹ ਆਪਣੇ ਕੋਲ ਵੀਡੀਓ ਮਤਾ ਹੈਗੀਆਂ ਭਈ 8 ਵਜੇ ਤੋਂ ਲੈ ਕੇ ਮੁੰਡਾ ਉੱਥੇ ਕੰਮ ਕਰਨ ਡਿਆ ਵਾ। ਤੇ ਇਹ ਮੇਰੇ ਆਉਣ ਤੋਂ ਪਹਿਲਾਂ ਮੁੰਡਾ ਨਾਲ ਹੀ ਪੰਪ ਆ ਆਪਣੇ ਇੱਥੇ। ਤੇ ਮੁੰਡਾ ਪਹਿਲਾਂ ਆ ਗਿਆ ਵਾ। ਇਹਨੇ ਆ ਕੇ ਧੱਕਾ ਮਾਰਿਆ ਬੂਹੇ ਨੂੰ, ਤਿੰਨ ਧੱਕੇ ਮਾਰੇ, ਤੀਜੇ ਧੱਕੇ ਨਾਲ ਕੁੰਡੀ ਪੁੱਟੀ ਗਈ। ਆ ਕੇ ਨਾ ਦਬ ਦਬ ਥੱਲੇ ਇਹਨੇ ਮੁੰਡੇ ਨੇ ਚੁੱਕੀ ਆ ਤੇ ਕੁੜੀ ਨੇ ਗਲ ਚੋਂ ਸਾਫਾ ਲਾਹਿਆ ਵਾ ਤੇ ਇਹਨਾਂ ਵੇਖਿਆ ਵੀ ਕੋਈ ਸਾਹ ਹੋਊਗਾ। ਓਨੇ ਚਿਰ ਨੂੰ ਮੈਂ ਵੀ ਆ ਗਿਆ, ਪਰ ਉਹਦੀ ਡੈਥ ਹੋ ਚੁੱਕੀ ਹੈ।
ਤੁਹਾਡੇ ਤੇ ਹੀ ਪਰਿਵਾਰ ਆਰੋਪ ਕਿਉਂ ਲਗਾ ਰਿਹਾ?
ਇਹ ਤੁਹਾਨੂੰ ਪਰਿਵਾਰ ਨੂੰ ਪਤਾ ਹੋਊਗਾ। ਜਦੋਂ ਮੰਨ ਲਓ, ਜੇ ਮੰਨ ਲਾ ਪਰਿਵਾਰ ਨੇ ਲਾਏ ਸੀ, ਪਰਿਵਾਰ ਮੇਰੇ ਕੋਲ ਆਉਂਦਾ, ਆਪਦਾ ਪੱਖ ਰੱਖਦਾ ਮੇਰੇ ਕੋਲ। ਤੇ ਹੁਣ ਇਹ ਥੋੜ੍ਹਾ ਵੀ ਅੱਜ ਉਹਦੀ ਜਾਨ ਚਲੇ ਗਈ ਆ ਤੇ ਇਹ ਆਰੋਪ ਲਾਉਣ ਡੇ ਆ, ਉਹਦੇ ਹੁੰਦਿਆਂ ਗੱਲ ਕਰਦੇ। ਮੈਂ ਵੀ ਮੰਨਦਾ ਵੀ ਹਾਂ ਠੀਕ ਆ, ਨੂੰਹ ਸਾਡੀ ਵੀ ਕਹਿਣ ਡਈ ਆ।
ਇਸ ਤਰ੍ਹਾਂ ਗਲਤ ਗੱਲ ਹੈ।
ਹੁਣ ਫਿਰ ਜੋ ਤੁਹਾਡੇ ਤੇ ਆਰੋਪ ਲਗਾਏ ਗਏ ਉਹ?
ਬੇਬੁਨਿਆਦ ਹੈ ਜੀ, ਬੇਬੁਨਿਆਦ।
ਕੀ ਮੰਗ ਕਰਦੇ ਤੁਸੀਂ?
ਇਸ ਚੀਜ਼ ਦੀ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਇਸ ਚੀਜ਼ ਦੀ ਮੈਂ ਸਹੁੰ ਦੇਣ ਨੂੰ ਟਾਹਲਾ ਸਾਹਿਬ ਤਿਆਰ ਹਾਂ। ਤੇ ਇਹ ਵੀ ਜੇ ਬਾਹਲੀ ਗੱਲ, ਇਹ ਵੀ ਟਾਹਲਾ ਸਾਹਿਬ ਆਉਂਦੇ, ਮੈਂ ਵੀ ਆਉਂਦਾ। ਉੱਥੇ ਆ ਕੇ ਵੀ ਸਹੁੰ ਖਾ ਜਾਣ। ਜੇ ਇਹ ਸੱਚੇ ਤੇ ਇਹ ਖਾ ਜਾਣ, ਜੇ ਮੈਂ ਸੱਚਾ ਤਾਂ ਮੈਂ ਖਾ ਜਾਵਾਂ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਮੈਂ ਇਹ ਆ ਨਾ ਵੀ ਬਿਲਕੁਲ ਇਨਸਾਫ ਹੋਣਾ ਚਾਹੀਦਾ, ਗਲਤ ਕੰਮ ਨਹੀਂ ਹੋਣਾ ਚਾਹੀਦਾ।